ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਚੋਰ ਗੁੱਸਾ ਕਰਦੇ ਆ ਵੀ ਸਾਨੂੰ ਚੋਰ ਕਾਹਤੋਂ ਕਿਹਾ। ਸੋ ਜਿਵੇਂ ਆਪ ਜੀ ਨੇ ਅ, ਸਾਰਿਆਂ ਨੂੰ ਪਤਾ ਹੀ ਹੋਣਾ ਵੀ ਤੁਸੀਂ ਕੱਲ੍ਹ ਵੀਡੀਓ ਦੇਖੀਆਂ ਹੋਣੀਆਂ ਵੀ ਭਾਈ ਰਜਿੰਦਰ ਸਿੰਘ ਵਾਰਸ ਪੰਜਾਬ ਦੇ, ਉਹਨਾਂ ਦੀ ਆਪਣੇ ਕਿਸੇ ਇੱਕ ਸੋ ਕਾਲਡ ਪੱਤਰਕਾਰ ਦੇ ਨਾਲ ਬਹਿਸ ਹੋਈ। ਆ ਟੁੱਟਾ ਜਿਹਾ ਚੈਨਲ ਆ, ਉਹਦੇ ਉੱਤੇ ਜਿਹੜਾ ਲਗਾਤਾਰ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਦੇ ਖਿਲਾਫ ਇਹ ਕੂੜ ਪ੍ਰਚਾਰ ਕਰਦਾ ਵਾ। ਮੈਨੂੰ ਲੱਗਦਾ ਕਾਮਰੇਡ ਕੁਮਰੇਡਾਂ ਵੱਲੋਂ ਚਾਰ ਛੱਲੜ ਇਹਨੇ ਲਏ ਹੋਣੇ ਆ। ਸੋ ਬਾਪੂ ਜੀ ਨੂੰ ਇਹ ਪੁੱਛਦਾ ਵੀ ਤੁਸੀਂ ਉਹ ਆਪਣੇ ਇੱਥੇ ਵੋਟਾਂ ਲੈਣ ਆ ਗਏ, ਉੱਥੇ ਕੀ ਕੰਮ ਕੀਤਾ? ਹੁਣ ਪਹਿਲਾਂ ਇਸ ਇਹ ਸੋ ਕਾਲਡ ਜਿਹੜਾ ਵਾ ਪੱਤਰਕਾਰ ਆ, ਇਹਨੂੰ ਦਲਾਲ ਮੀਡੀਆ ਨੂੰ ਪੁੱਛਣ ਵਾਲਾ ਹੋਵੇ ਵੀ ਕੀ ਅੰਮ੍ਰਿਤਪਾਲ ਸਿੰਘ ਪਾਰਟੀ ਦੀ ਸਰਕਾਰ ਆ ਪੰਜਾਬ ਦੇ ਵਿੱਚ? ਕੀ ਉਹ ਹਾਕਮ ਧਿਰ ਆ? ਤੁਹਾਡਾ ਫੁੱਫੜ ਤਾਂ ਤਿੰਨ ਸਾਲ ਤੋਂ ਅੰਦਰ ਧੱਕ ਰੱਖਿਆ ਉਹਨਾਂ ਨੇ, ਜਦੋਂ ਤੋਂ ਐਮਪੀ ਬਣਿਆ ਉਦੋਂ ਦਾ ਵੀ ਅੰਦਰ ਆ, ਨਾ ਕੋਈ ਉਹਦਾ ਫੰਡ ਰੇਜ ਹੋਣ ਦਿੱਤਾ, ਨਾ ਕੋਈ ਬਾਹਰ ਜਿਹੜਾ ਉਹਦੇ ਥਾਂ ਨੁਮਾਇੰਦਗੀ ਕਰ ਸਕੇ ਉਹਨਾਂ ਨੇ ਉਹ ਲਾਉਣ ਦਿੱਤਾ ਵਾ। ਤੇ ਤੁਸੀਂ ਉਹਦਾ ਜਿਹੜਾ ਸਵਾਲਾਂ ਦਾ ਜਿਹੜਾ ਅ, ਸਵਾਲ ਪੁੱਛ ਰਹੇ ਹੋ ਆਪਣੇ ਭਾਈ ਅ, ਅ, ਅੰਮ੍ਰਿਤਪਾਲ ਸਿੰਘ ਦੇ ਫਾਦਰ ਸਾਹਿਬ ਨੂੰ, ਤੇ ਜਦੋਂ ਤੁਹਾਨੂੰ ਭਾਈ ਰਜਿੰਦਰ ਸਿੰਘ ਨੇ ਆਪਣੇ ਤਲਵੰਡੀ ਨੇ ਤੁਹਾਨੂੰ ਜਵਾਬ ਦਿੱਤਾ ਵੀ ਭਾਈ ਸਾਹਿਬ, ਅਸੀਂ ਬਿਨਾਂ ਸਰਕਾਰ 'ਚ ਹੁੰਦੇ ਹੋਏ ਵੀ ਜਿਹੜਾ ਹੜ੍ਹ ਪੀੜਤ ਪ੍ਰਭਾਵਿਤ ਏਰੀਏ ਦੇ ਵਿੱਚ ਤੁਸੀਂ ਜਾ ਕੇ ਪਤਾ ਕਰ ਲਓ ਵੀ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੇ ਕਿੰਨੀ ਜ਼ਿਆਦਾ ਜਿਹੜੀ ਮਦਦ ਆ ਸਿੱਖ ਆਪਣੇ ਪੰਜਾਬੀਆਂ ਦੀ, ਸਿੱਖਾਂ ਦੀ ਕੀਤੀ ਆ। ਉਹ ਉਹ ਤੁਹਾਨੂੰ ਸਵਾਲ ਚੰਗਾ ਨਹੀਂ ਲੱਗਿਆ ਕਿਉਂਕਿ ਰਜਿੰਦਰ ਸਿੰਘ ਤ- ਤਲਵੰਡੀ ਨੇ ਜਿਹੜਾ ਤੁਹਾਡੀ ਭਾਸ਼ਾ ਦੇ ਵਿੱਚ ਹੀ ਤੁਹਾਨੂੰ ਜਵਾਬ ਦਿੱਤਾ ਤੇ ਤੁਹਾਨੂੰ ਲੱਗਾ ਵੀ ਇਹ ਤਾਂ ਮੇਰੀ ਇਨਸਲਟ ਹੋ ਗਈ, ਤੇ ਤੁਸੀਂ ਉੱਥੇ ਖਰੂਦ ਪਾ ਲਿਆ। ਤੁਸੀਂ ਖਰੂਦ ਪਾ ਕੇ ਫਿਰ ਤੁਸੀਂ ਆਹ ਦੇਖੋ ਵੀ ਇੱਕ ਆਪਣੇ ਆ ਫੋਟੋ ਲਾਉਣਾ ਮੈਂ ਨਾਲ, ਦੇਖੋ ਵੀ ਇਹ ਉਂਗਲਾਂ ਕਰ ਕਰ ਬਾਪੂ ਨੂੰ ਗੱਲ ਦੱਸ ਰਿਹਾ ਵੀ ਇਹਨੂੰ ਲਾਹ ਦਿਓ, ਤੁਹਾਨੂੰ ਮੈਂ ਦੱਸ ਦੇਣਾ। ਹੁਣ ਤੁਸੀਂ ਡਿਕਟੇਟ ਕਰੋਗੇ ਵੀ ਅਸੀਂ ਪਾਰਟੀ ਦੇ ਵਿੱਚ ਕਿਹਨੂੰ ਮੁੱਖ ਬੁਲਾਰਾ ਲਾਉਣਾ ਵਾ ਜਾਂ ਕਿਹਨੂੰ ਨਹੀਂ ਲਾਉਣਾ। ਸੋ ਮੇਰਾ ਤੁਹਾਨੂੰ ਚੈਲੰਜ ਹੈ, ਜੇ ਏਡੇ ਹੀ ਤੁਸੀਂ ਵੱਡੇ ਪੱਤਰਕਾਰ ਹੋ, ਦਲਾਲ ਮੀਡੀਆ ਨਹੀਂ ਹੋ, ਤੇ ਇਹ ਹੀ ਜਿਹੜਾ ਰਵੱਈਆ ਵਾ ਨਾ ਸਰਕਾਰੀ ਧਿਰ ਵੱਲ ਕਰਕੇ ਦਿਖਾਓ। ਜਿਹੜੇ ਸਰਕਾਰ ਦੇ ਮੰਤਰੀ ਇੱਥੇ ਆਉਣੇ ਆ ਵੋਟਾਂ ਮੰਗਣ, ਉਹਨਾਂ ਨੂੰ ਇਹ ਸਵਾਲ ਜਿਹੜਾ ਵਾ ਕਰਕੇ ਦਿਖਾਇਓ, ਫਿਰ ਮੈਂ ਵੀ ਮੰਨੂਗਾ ਤੁਹਾਨੂੰ। ਨਹੀਂ ਤਾਂ ਜੇ ਕੋਈ ਪੰਜਾਬ ਦੀ ਲੜਾਈ ਲੜਨਾ ਚਾਹੁੰਦਾ ਵਾ, ਹੁਣ ਪਹਿਲੀ ਗੱਲ ਤਾਂ ਤੁਸੀਂ ਬਾਪੂ ਜੀ ਨੂੰ ਸਵਾਲ ਕਿਹੜੀ ਗੱਲ ਤੇ ਕਰ ਰਹੇ ਆ? ਇਹ ਭਾਈ ਸੰਦੀਪ ਸਿੰਘ ਅ, ਸਨੀ ਦਾ ਭਰਾ ਜਿਹੜਾ ਵਾ ਵੋਟਾਂ ਲੜ ਰਿਹਾ ਵਾ ਤੇ ਉਹ ਪੰਥਕ ਜਿਹੜਾ ਆਜ਼ਾਦ ਉਮੀਦਵਾਰ ਆ, ਠੀਕ ਹੈ ਕਿ ਨਹੀਂ? ਸੋ ਤੁਸੀਂ ਜਾਣ ਬੁੱਝ ਕੇ, ਜਾਣੀ ਕਿ ਉੱਥੇ ਤੁਹਾਨੂੰ ਕਿਸੇ ਨੇ ਪੈਸੇ ਜਾਂ ਪਿੱਛੋਂ ਚ ਤੁਹਾਡੀ ਚਾਬੀ ਹਿੱਲੀ ਸੀ, ਤੁਸੀਂ ਜਾਣ ਬੁੱਝ ਕੇ ਚਾਹੁੰਦੇ ਸੀ ਵੀ ਉੱਥੇ ਜਿਹੜਾ ਕੋਈ ਬਖੇੜਾ ਖੜਾ ਕੀਤਾ ਜਾਵੇ, ਤਾਂ ਬਖੇੜਾ ਖੜਾ ਕਰਕੇ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਨੂੰ ਜਾਂ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨੂੰ ਜਾਂ ਇਸ ਪੰਥਕ ਪਾਰਟੀ ਪੰਥਕ ਉਮੀਦਵਾਰ ਨੂੰ ਭੰਡਿਆ ਜਾਵੇ ਤੇ ਤੁਹਾਡੇ ਸੋ ਕਾਲਡ ਜਿਹੜੇ ਦਿੱਲੀ ਦੇ ਦਲਾਲ ਆ ਉਹਨਾਂ ਨੂੰ ਜਿਤਾਇਆ ਜਾਵੇ। ਸੋ ਐਡੇ ਵੱਡਾ ਤੁਸੀਂ ਦਮਾਲਾ ਬੰਨਿਆ ਸਿਰ ਤੇ, ਐਡੀ ਦਮਾਲੇ 'ਚ ਸਿਰ ਫਸਾਇਆ, ਅਸਲ ਦੇ ਵਿੱਚ ਉਹਨੇ ਪੱਗ ਦੇ ਵਿੱਚ ਸਿਰ ਫਸਾਇਆ। ਸੋ ਤਦੇ ਸਿਆਣੇ ਕਹਿੰਦੇ ਹੁੰਦੇ ਆ ਵੀ ਤਦੇ ਮਹਾਰਾਜ ਨੇ ਇਹ ਗੱਲ ਕਹੀ ਸੀ, ਰਹਿਤ ਪਿਆਰੀ ਮੁਝਕੋ ਸਿੱਖ ਪਿਆਰਾ ਨਹੀਂ। ਸੋ ਭੇਖੀ ਨੇ ਇਹ ਅਸਲ ਦੇ ਵਿੱਚ ਭੇਖੀ ਧਾ ਭੇਖ ਧਾਰਨ ਕੀਤਾ ਹੋਇਆ ਇਹਨਾਂ ਨੇ, ਭੇਖ ਧਾਰਨ ਕਰਕੇ ਵੱਡੇ ਦਮਾਲੇ ਸਜਾ ਕੇ ਸਿੱਖਾਂ ਦਾ ਭੇਖ ਬਣਾਇਆ ਵਾ, ਪਰ ਅਸਲ ਦੇ ਵਿੱਚ ਇਹ ਸਿੱਖਾਂ ਦੇ ਭੇਖ ਦੇ ਵਿੱਚ ਦਲਾਲ ਤੁਰੇ ਫਿਰਦੇ ਨੇ ਸਰਕਾਰੀ।
ਠੀਕ ਹੈ ਕਿ ਨਹੀਂ? ਸੋ ਤੁਹਾਡਾ ਇੱਕ ਜਿਹੜਾ ਬਿੱਜੂ ਜਿਹਾ ਪੱਗ ਬੰਨੀ ਆ ਜਿਹਦੇ ਤੇ ਇੱਕ ਜਿਹਨੇ ਦਮਾਲੇ 'ਚ ਸਿਰ ਵਸਾਇਆ, ਹਰਦੂ ਲਾਹਨਤ ਆ ਤੁਹਾਡੇ ਆ ਦਮਾਲੇ ਵਾਲੇ ਨੂੰ ਤਾਂ ਖਾਸ ਕਰਕੇ। ਸਿੱਖੀ ਦਾ ਪਹਿਰਾਵਾ ਪਾਇਆ, ਤੂੰ ਭੇਖ ਬਣਾਇਆ ਸਿੱਖੀ ਦਾ, ਤੇ ਤੂੰ ਜਿਹੜਾ ਪੱਖ ਪੂਨ ਲਿਆ ਵਾ ਸਰਕਾਰੀ ਜਿਹੜਾ ਦਲਾਲਾਂ ਦਾ ਝੋਲੀ ਚੱਕ ਬਣਿਆ ਪਿਆ ਸਰਕਾਰ ਦਾ। ਸੋ ਸ਼ਰਮ ਕਰ ਲਾ, ਸ਼ਰਮ ਕਰ ਲਿਆ ਕਰੋ। ਸੋ ਮਹਾਰਾਜ ਨੂੰ ਹਾਜ਼ਰ ਨਾਜ਼ਰ ਆਪਣੇ ਜਾਣ ਕੇ ਇਹ ਗੱਲ ਦੱਸ ਵੀ ਤੂੰ ਉੱਥੇ ਸਹੀ ਕੀਤਾ। ਸੋ ਸਵਾਲ ਪੁੱਛਣ ਦਾ ਇੱਕ ਤਰੀਕਾ ਹੁੰਦਾ, ਇੱਕ ਵੇ ਹੁੰਦਾ। ਸੋ ਸਹੀ ਤਰੀਕੇ ਨਾਲ ਜਿਵੇਂ ਦੀ ਤੁਸੀਂ ਖੂਹ ਦੇ ਵਿੱਚ ਆਵਾਜ਼ ਮਾਰੋਗੇ ਉਵੇਂ ਦੀ ਆਊਗੀ। ਬੰਦਿਆਂ ਵਾਂਗੂ ਤੂੰ ਸਵਾਲ ਪੁੱਛਦਾ, ਤੈਨੂੰ ਬੰਦਿਆਂ ਵਾਂਗੂ ਜਵਾਬ ਦਿੰਦੇ, ਪਰ ਤੂੰ ਸਵਾਲ ਜਿੱਦਾਂ ਦਾ ਪੁੱਛਿਆ, ਜਿੱਦਾਂ ਦੀ ਟੋਨ 'ਚ ਪੁੱਛਿਆ, ਉੱਦਾਂ ਦਾ ਤੈਨੂੰ ਜਵਾਬ ਦਿੱਤਾ। ਤਾਂ ਫਿਰ ਤੈਨੂੰ ਪਤਾ ਜਦੋਂ ਭਾਈ ਰਜਿੰਦਰ ਨੇ ਤੈਨੂੰ ਜਵਾਬ ਦਿੱਤਾ, ਤੇਰੀ ਉੱਥੇ ਹੇਠੀ ਹੋ ਗਈ ਆ, ਕਿਉਂਕਿ ਉਹਨੇ ਤੈਨੂੰ ਜਵਾਬ ਦੇ ਦਿੱਤਾ, ਤੈਨੂੰ ਲੱਗਾ ਵੀ ਇਹਨਾਂ ਨੂੰ ਜਵਾਬ ਨਹੀਂ ਆਉਣਾ, ਤੇ ਉੱਥੇ ਤੈਨੂੰ ਆਪਣੀ ਇਨਸਲਟ ਆਪਣੇ ਜਿਹੜੀ ਆ ਮਹਿਸੂਸ ਕੀਤੀ, ਫਿਰ ਰੰਡੀ ਜਨਾਨੀ ਵਾਂਗੂ ਤੂੰ ਉੱਥੇ ਪਿੱਟ ਸਿਆਪਾ ਕਰਨ ਬਹਿ ਗਿਆ। ਸੋ ਬੰਦੇ ਦੇ ਪੁੱਤ ਬਣੋ, ਠੀਕ ਹੈ ਕਿ ਨਹੀਂ? ਇਹ ਸੇਮ ਰਵੱਈਆ ਵਾ ਜਿਹੜਾ ਤੁਸੀਂ ਸਰਕਾਰਾਂ ਪ੍ਰਤੀ ਦਿਖਾਇਆ ਵਾ। ਸੋ ਮੈਂ ਤੁਹਾਡੀ ਜੁਰਤ ਚੈੱਕ ਕਰਨਾ ਚਾਹੁੰਦਾ, ਮੇਰਾ ਤੁਹਾਨੂੰ ਚੈਲੰਜ ਆ, ਜੇ ਏਡੇ ਤੁਸੀਂ ਔਕਾਤ ਦੇ ਮਾਲਕ ਆ ਤੇ ਜਿਹੜੀਆਂ ਹਾਕਮ ਧਿਰਾਂ ਜੇ ਕਿਤੇ ਭਗਵੰਤ ਮਾਨ ਹੋ ਗਿਆ ਜਾਂ ਕਿਤੇ ਆਪਣੇ ਆਮ ਆਦਮੀ ਪਾਰਟੀ ਦੇ ਜਿਹੜੇ ਮੰਤਰੀ ਆ, ਉਹਨਾਂ ਨੂੰ ਇਹ ਸਵਾਲ ਕਰਕੇ ਦਿਖਾਓ। ਪਰ ਤੁਹਾਡੇ ਕੋਲ ਹੋਣੇ ਨਹੀਂ। ਕਿਉਂ? ਕਿਉਂਕਿ ਸਾਨੂੰ ਪਤਾ ਵਾ ਉਹਨਾਂ ਤੁਹਾਨੂੰ ਲਾਗੇ ਨਹੀਂ ਲੱਗਣ ਦੇਣਾ। ਸੋ ਮੀਡੀਆ ਵਾਲਿਓ, ਜਿਹੜੇ ਤੇ ਚੰਗੇ ਨੇ ਉਹ ਤਾਂ ਚੰਗੇ, ਉਹਨਾਂ ਦਾ ਧੰਨਵਾਦ ਆ। ਹਾਂ, ਜਿੱਥੇ ਜਿੱਥੇ ਸਵਾਲ ਕਰਨਾ ਬਣਦਾ ਉੱਥੇ ਕਰੋ, ਅਸੀਂ ਤੁਹਾਨੂੰ ਸਵਾਲ ਕਰਨ ਤੋਂ ਨਹੀਂ ਰੋਕਦੇ। ਪਰ ਆਹ ਜਿਹੜੇ ਚਾਪਲੂਸ ਮੀਡੀਏ ਆ, ਸੋ ਇਹਨਾਂ ਤੋਂ ਮੇਰੀ ਆਪਣੇ ਬੇਨਤੀ ਕਰਦਾ ਮੈਂ ਸਾਰਿਆਂ ਨੂੰ ਵੀ ਇਹਨਾਂ ਤੋਂ ਦੂਰ ਹੀ ਰਹੋ। ਇਹਨਾਂ ਨੂੰ ਕੋਈ ਵੀ ਜਿਹੜੀ ਇੰਟਰਵਿਊ ਵਗੈਰਾ ਦੇਣ ਦੀ ਲੋੜ ਨਹੀਂ। ਇਹ ਰੋਟੀ ਪਾਣੀ ਵੀ ਆਪਦਾ ਤੁਹਾਡੇ ਤੋਂ ਚਲਾਉਂਦੇ ਨੇ ਤੇ ਭੰਡਦੇ ਵੀ ਤੁਹਾਨੂੰ ਨੇ। ਇਹਨਾਂ ਦੀ ਕੋਈ ਵੀ ਵੀਡੀਓ ਕਲਿੱਪ, ਕੋਈ ਵੀ ਇਹਨਾਂ ਦਾ ਪ੍ਰੋਗਰਾਮ ਅੰਮ੍ਰਿਤਪਾਲ ਸਿੰਘ ਦੇ ਨਾਂ ਲਏ ਬਿਨਾਂ ਨਹੀਂ ਚੱਲਦਾ। ਸੋ ਗੱਲ ਇਹ ਆ ਵੀ ਆਪਣੇ ਮੈਂ ਇਹਨੂੰ ਆ ਨੀਲੇ ਜਿਹੇ ਦਮਾਲੇ ਵਾਲੇ ਨੂੰ ਪੁੱਛਣਾ ਚਾਹੁੰਦਾ ਵੀ ਜੇ ਤੇਰੇ 'ਚ ਏਡੀ ਜ਼ਰੂਰਤ ਆ ਨਾ, ਤੇ ਕਿਸੇ ਸਰਕਾਰੀ ਦਰਬਾਰੇ ਇਹ ਸਵਾਲ ਕਰਕੇ ਦੇਖੀ, ਠੀਕ ਹੈ ਕਿ ਨਹੀਂ? ਫੇਰ ਤੈਨੂੰ ਪਤਾ ਲੱਗੂਗਾ ਕਿਹੜੇ ਭਾਅ ਵਿਕਦੀ ਆ। ਸੋ ਜਿਹੜੇ ਬੰਦੇ ਕੁਝ ਪੰਜਾਬ ਦਾ ਕਰਨਾ ਚਾਹੁੰਦੇ ਆ, ਉਹਨਾਂ ਨੂੰ ਕਰ ਲੈਣ ਦੇ। ਹਾਂ, ਜੇ ਤੂੰ ਦਲਾਲ ਆ ਜਾਂ ਤੈਨੂੰ ਕਿਸੇ ਨੇ ਬੁਰਕੀ ਪਾਈ ਆ, ਫੇਰ ਤੂੰ ਭਾਈ ਆਪਦਾ ਕੰਮ ਲੱਗਾ ਰਹਿ, ਤੇ ਤੇਰੇ ਵਰਗੇ ਹੋਰ ਵੀ ਛੱਤੀ ਲੱਗੇ ਆ। ਜਿੱਥੇ ਇੰਨੀਆਂ ਸਰਕਾਰਾਂ ਨੇ ਜ਼ੋਰ ਲਾ ਲਿਆ, ਅੰਮ੍ਰਿਤਪਾਲ ਸਿੰਘ ਦੀ ਛਵੀ ਨਹੀਂ ਖਰਾਬ ਕਰ ਸਕੇ, ਤੇ ਤੁਸੀਂ ਕੱਲ੍ਹ ਦੇ ਟੋਟੜੂ ਕੀ ਚੀਜ਼ ਆ? ਤੂੰ ਵੀ ਜਿੱਥੇ ਕਹਿੰਦੇ ਹੁੰਦੇ ਨੇ ਛੱਤੀ ਲੱਗੇ, ਉੱਥੇ ਸੈਂਤੀਵਾਂ ਤੂੰ ਵੀ ਲੱਗਾ ਰਹਿ, ਕੋਈ ਫਰਕ ਨਹੀਂ ਪੈਂਦਾ। ਤੇ ਮੈਂ ਭਾਈ ਆਪਣੇ ਰਜਿੰਦਰ ਸਿੰਘ ਉਹਨਾਂ ਨੂੰ, ਭਾਈ ਚਮਕੌਰ ਸਿੰਘ ਉਹਨਾਂ ਨੂੰ ਤੇ ਸਾਡੇ ਬਾਕੀ ਜਿੰਨੀ ਵੀ ਟੀਮ ਆ ਉਹਨਾਂ ਨੂੰ ਕਹਿੰਦਾ ਚੜ੍ਹਦੀ ਕਲਾ ਚ ਰਹੋ, ਫਿਕਰ ਨਹੀਂ ਕਰਨੀ। ਇੱਦਾਂ ਦੇ ਕੁੱਤੇ ਬਿੱਲਿਆਂ ਦੀ ਬਥੇਰੇ ਭੌਂਕਦੇ ਰਹਿੰਦੇ ਆ। ਸੋ ਇਹਨਾਂ ਨੂੰ ਆਪਣੇ ਤੁਸੀਂ ਆਪ ਦਾ ਜਿਹੜਾ ਕੰਮ ਕਰੋ, ਆਪਦੀ ਮੁਹਿੰਮ, ਸਾਨੂੰ ਇਹਨਾਂ ਦੀ ਲੋੜ ਨਹੀਂ, ਇਹਨਾਂ ਨੂੰ ਸਾਡੀ ਲੋੜ ਆ। ਜੇ ਅਸੀਂ ਮੀਡੀਆ ਦੇ ਸਿਰ ਤੇ ਬੈਠੇ ਹੁੰਦੇ ਫੇਰ ਤਾਂ ਇਹ ਸਾਨੂੰ ਕਦੇ ਦਿਖਾਉਂਦੇ ਵੀ ਨਾ, ਠੀਕ ਹੈ ਕਿ ਨਹੀਂ? ਇਹਨਾਂ ਦੀ ਮਜਬੂਰੀ ਆ ਸਾਨੂੰ ਦਿਖਾਉਣਾ। ਕਿਉਂ? ਕਿਉਂਕਿ ਲੋਕ ਜਿਹੜੀ ਸੰਗਤ ਆ ਉਹ ਅੰਮ੍ਰਿਤਪਾਲ ਸਿੰਘ ਨੂੰ ਤੇ ਭਾਊ ਤੁਹਾਨੂੰ ਸਾਰਿਆਂ ਨੂੰ ਪਿਆਰ ਕਰਦੇ ਆ। ਸੋ ਤਾਂ ਕਰਕੇ ਇਹਨਾਂ ਦੇ ਵਿਊ ਤੁਹਾਡੇ ਤੋਂ ਆਉਂਦੇ ਆ। ਸੋ ਇਸ ਕਰਕੇ ਜੇ ਉਹ ਮੈਕ ਚੱਕ ਕੇ ਜਾਣ ਲੱਗੇ ਸੀ, ਇਹਨਾਂ ਨੂੰ ਜਾਲਣ ਦੇਣਾ ਹੀ, ਪਰਵਾਹ ਨਹੀਂ ਕਰੀਦੀ ਹੁੰਦੀ। ਸੋ ਇਸ ਕਰਕੇ ਮੇਰੇ ਜਿਹੜੇ ਚੰਗੇ ਆਪਣੇ ਪੱਤਰਕਾਰ ਆ, ਮੇਰੀ ਉਹਨਾਂ ਨੂੰ ਵੀ ਬੇਨਤੀ ਆ।
ਵੀਰੋ, ਇੱਦਾਂ ਦੀਆਂ ਜਿਹੜੀਆਂ ਨਾ ਲਿਬੜੀਆਂ ਮੱਝਾਂ ਵਾ, ਇਹਨਾਂ ਨੂੰ ਬਾਹਰ ਕੱਢੋ। ਇਹ ਗੰਦੀਆਂ ਮੱਛੀ ਮੱਛੀਆਂ ਜਿਹੜੀਆਂ ਤਲਾਅ ਨੂੰ ਖਰਾਬ ਕਰ ਦਿੰਦੀਆਂ ਹੁੰਦੀਆਂ ਤੇ ਇਹ ਤੁਹਾਡਾ ਨਾਂ ਵੀ ਬਦਨਾਮ ਕਰ ਰਹੇ ਆ। ਅਸਲ ਦੇ ਵਿੱਚ ਇਹਨਾਂ ਦੇ ਮਾਰ ਕੇ ਚਾਰ ਚਪੇੜਾਂ ਤੇ ਇਹਨਾਂ ਨੂੰ ਪਾ ਕੇ ਲਾਹਣਤਾਂ, ਇਹ ਜਦੋਂ ਉੱਥੇ ਕਿਸੇ ਪ੍ਰੈਸ ਕਾਨਫਰੰਸ 'ਚ ਆਉਂਦੇ, ਇਹਨਾਂ ਨੂੰ ਪਾਸੇ ਕਰਿਆ ਕਰੋ। ਜਿਹੜਾ ਸਹੀ ਮੀਡੀਆ ਵਾ, ਜਿਹੜਾ ਅਸਲ ਮੀਡੀਆ ਵਾ, ਉਹ ਡਜ਼ਨਟ ਮੈਟਰ ਭਾਵੇਂ ਜਿਹੜਾ ਮਰਜ਼ੀ ਹੋਵੇ, ਉਹਨੂੰ ਅਸਲ ਦੇ ਵਿੱਚ ਆਪਣੇ ਅੱਗੇ ਕਰਿਆ ਕਰੋ। ਉਹ ਇੰਟਰਵਿਊ ਕਰੇ, ਉਹ ਪ੍ਰੈਸ ਕਾਨਫਰੰਸ ਦੇ ਵਿੱਚ ਆਵੇ। ਇੱਦਾਂ ਦੇ ਸਰ ਝੋਲੀ ਚੱਕ ਜਿਹੜੇ ਆਪੋ ਆਪਣੇ ਪੱਤਰਕਾਰ ਆ, ਇਹਨਾਂ ਨੂੰ ਮੈਨੂੰ ਲੱਗਦਾ ਵੀ ਸਾਡੇ ਕਿਸੇ ਬੰਦੇ ਨੂੰ ਐਡਰੈਸ ਕਰਨ ਦੀ ਲੋੜ ਨਹੀਂ। ਸੋ ਧੰਨਵਾਦ ਤੁਹਾਡਾ। ਸੋ।